ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ HoshiarpurNews ਤੇ ਮੈਂ ਹਾਂ AniketSharma। ਸੋ mata ji ਦੇ navratre ਜਿਹੜੇ ਕਿ chintpurni mata ji ਦੇ ਸ਼ੁਰੂ ਹੋਏ ਪਏ ਨੇ 25 ਜੁਲਾਈ ਤੋਂ। ਤੁਸੀਂ ਰੌਣਕਾਂ ਪਹਿਲਾਂ ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਚੌਹਾਲ ਹੋ ਕੇ ਜਿਹੜਾ ਕਿ ਰਸਤਾ ਜਾਂਦਾ ਹੈ ਮਾਤਾ chintpurni ਜੀ ਨੂੰ, ਤਾਂ ਹੁਸ਼ਿਆਰਪੁਰ ਦੇ ਇੱਥੋਂ ਜਿਹੜੀਆਂ ਕਿ ਰਸਤੇ ਦੇ ਵਿੱਚ ਕਾਫੀ ਰੌਣਕਾਂ ਲੱਗੀਆਂ ਹੋਈਆਂ ਨੇ। ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਵੱਖ-ਵੱਖ ਕੋਨਿਆਂ ਚੋਂ ਦੇਸ਼ ਦੇ ਆ ਰਹੇ ਨੇ, ਤਾਂ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ ਮਾਤਾ chintpurni ਨਤਮਸਤਕ ਹੋਣ ਦੇ ਲਈ ਜਾ ਰਹੇ ਨੇ। ਥਾਂ-ਥਾਂ ਤੇ ਸ਼ਰਧਾਲੂਆਂ ਲਈ langar ਦਾ ਪ੍ਰਬੰਧ ਕੀਤਾ ਹੋਇਆ ਹੈ, ਤਾਂ ਬੱਚੇ ਵੀ ਨੇ ਜਿਹੜੇ ਪੈਦਲ ਵੀ ਜਾਂਦੇ ਨਜ਼ਰ ਆ ਰਹੇ ਨੇ। ਆਸਥਾ ਜਿਹੜੀ ਕਿ ਮਾਤਾ chintpurni ਜੀ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀ ਹੈ ਜੁੜੀ ਹੋਈ ਹੈ। ਤਾਂ ਉੱਥੇ ਹੀ ਆਪਾਂ ਜਿੱਥੇ ਪ੍ਰਸ਼ਾਸਨ ਆਪਣੀ ਡਿਊਟੀ ਨਿਭਾ ਰਿਹਾ ਹੈ, ਤਾਂ ਉੱਥੇ ਹੀ ਜਿਹੜੇ ਕਿ ਸਿਵਲ ਡਿਫੈਂਸ ਵਲੰਟੀਅਰਸ ਵੀ ਨੇ ਜਿਹੜੇ, ਇਹ ਵੀ ਤੁਹਾਨੂੰ ਥਾਂ ਥਾਂ ਤੇ ਜਿਹੜੇ ਕਿ ਤੈਨਾਤ ਮਿਲਣਗੇ, ਜਿਨ੍ਹਾਂ ਵੱਲੋਂ ਸੇਵਾਵਾਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਜਿੰਨੀ ਕੁ ਨੀਡ ਬਣਦੀ ਹੈ ਜਾਂ ਫਿਰ ਕਿਤੇ ਜਾਮ ਪੈ ਜਾਂਦਾ ਹੈ ਜਾਂ ਕਿਤੇ ਕੋਈ ਘਟਨਾ ਹੋ ਜਾਂਦੀ ਹੈ, ਤਾਂ ਉੱਥੇ ਜਿਹੜਾ ਕਿ ਇਹਨਾਂ ਵੱਲੋਂ ਵੀ ਜਿਹੜੀਆਂ ਕਿ ਪ੍ਰਸ਼ਾਸਨ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਹੁਣ ਇਹਨਾਂ ਦੇ ਨਾਲ ਵੀ ਜਿਹੜੀ ਕਿ ਗੱਲਬਾਤ ਕਰਦੇ ਆ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੈਂ Pramod Sharma, deputy chief warden civil defence. ਅੱਜ ਆਪਣੀ ਟੀਮ ਦੇ ਨਾਲ ਤੁਸੀਂ ਦੇਖਿਆ ਹੈ ਕਿ ਪਹਿਲੇ ਦਿਨ ਤੋਂ ਹੀ ਸਾਡੀ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੇ ਜੋ ਡਿਊਟੀ ਲਗਾਈ ਸੀ ਪ੍ਰਸ਼ਾਸਨ ਨੇ, ਔਰ ਸਾਡੀ ਜੋ ਟ੍ਰੇਨਿੰਗ ਹੈ ਪੰਜਾਬ ਹੋਮਗਾਰਡ ਤੋਂ ਹੋਈ ਹੋਈ ਹੈ ਔਰ ਸਾਡੇ ਟਾਈਮ ਟੂ ਟਾਈਮ ਕੈਂਪ ਲੱਗਦੇ ਰਹਿੰਦੇ ਨੇ। ਇਸ ਵੇਲੇ ਸਾਡੇ ਸਿਵਲ ਡਿਫੈਂਸ ਵਲੰਟੀਅਰ ਜਿਹੜੇ ਨੇ, ਇੱਕ ਗਰੁੱਪ ਸਾਡਾ ਰੇਲਵੇ ਸਟੇਸ਼ਨ ਦੇ ਉੱਤੇ ਡਿਊਟੀ ਦੇ ਰਿਹਾ ਹੈ ਔਰ ਇੱਕ ਗਰੁੱਪ ਸਾਡਾ ਪਿਪਲਾਵਾਲਾ ਤੋਂ ਜੋ ਹੈ ਆਦਮਵਾਲ ਤੱਕ ਡਿਊਟੀ ਦੇ ਰਿਹਾ ਹੈ ਔਰ ਦੂਜਾ ਗਰੁੱਪ ਸਾਡਾ ਆਦਮਵਾਲ ਤੋਂ ਚੌਹਾਲ ਪਹਿਲੀ ਚੜ੍ਹਾਈ ਤੱਕ ਦੇ ਰਿਹਾ ਹੈ ਔਰ ਤੀਜਾ ਗਰੁੱਪ ਜਿਹੜਾ ਸਾਡਾ ਹੈ ਪਹਿਲੀ ਚੜ੍ਹਾਈ ਤੋਂ ਲੈ ਕੇ ਸ਼ਾਹ ਨੂਰ ਜਮਾਲ ਤੱਕ ਡਿਊਟੀ ਦੇ ਰਿਹਾ ਹੈ ਔਰ ਜਿਹੜਾ ਪੰਜਵਾਂ ਗਰੁੱਪ ਹੈ ਸਾਡਾ ਉਹ ਮੰਗੂਵਾਲ ਡਿਊਟੀ ਦੇ ਰਿਹਾ ਹੈ। ਔਰ ਹਰ ਗਰੁੱਪ ਵਿੱਚ ਸਾਡੇ 10 ਤੋਂ 12-12 ਵਲੰਟੀਅਰ ਨੇ ਜਿਹੜੇ ਕਿ 24 ਘੰਟੇ ਆਪਣੇ ਡਿਊਟੀਆਂ ਚੇਂਜ ਕਰ ਕਰਕੇ 24 ਘੰਟੇ ਡਿਊਟੀ ਦਿੰਦੇ ਨੇ ਔਰ ਸਾਰੇ ਹੀ ਮਾਂ ਦੀ ਕਿਰਪਾ ਨਾਲ ਬਹੁਤ ਅੱਛੇ ਘਰੋਂ ਸੰਪੰਨ ਨੇ ਔਰ ਵਲੰਟਰੀ ਆਰਗੇਨਾਈਜੇਸ਼ਨ ਹੈ ਸਾਰੀ, ਇਹ ਵਲੰਟਰੀ ਵਰਕ ਸਾਰੇ ਕਰ ਰਹੇ ਨੇ।
ਸਰ, ਕਿਹੜੀਆਂ-ਕਿਹੜੀਆਂ ਸੇਵਾਵਾਂ ਨੇ ਜਿਹੜੀਆਂ ਕਿ ਦਿੱਤੀਆਂ ਜਾ ਰਹੀਆਂ ਨੇ ਟੀਮ ਵੱਲੋਂ ਤੁਹਾਡੀ?
ਸਾਡੀ ਟੀਮ ਵੱਲੋਂ ਜੋ ਸਾਡੀ ਡਿਊਟੀ ਲਾਈ ਹੈ ਮਾਨਯੋਗ ਡਿਪਟੀ ਕਮਿਸ਼ਨਰ ਜੀ ਨੇ, ਜੋ ਕਿ ਸਾਡੇ ਸਿਵਲ ਡਿਫੈਂਸ ਦੇ ਕੰਟਰੋਲਰ ਵੀ ਨੇ, ਸਾਡੀ ਮੇਨ ਹੈ ਕਿ ਕਿਤੇ traffic ਦੀ ਸਮੱਸਿਆ ਆਉਂਦੀ ਹੈ, ਸਾਨੂੰ ਮੈਸੇਜ ਮਿਲਦਾ ਹੈ ਕਿ ਜਾਮ ਲੱਗ ਗਿਆ ਹੈ, ਉੱਥੇ ਸਾਡੀ ਟੀਮ ਜੋ ਹੈ ਜਾਮ ਖੁਲਵਾਉਂਦੀ ਹੈ, traffic ਕੰਟਰੋਲ ਕਰਦੀ ਹੈ। ਉਹਦੇ ਨਾਲ ਨਾਲ ਪਤਾ ਲੱਗਦਾ ਕਿ ਸਫਾਈ ਦੀ ਵਿਵਸਥਾ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ, ਉੱਥੇ ਵੀ ਸਾਡੇ ਸਿਵਲ ਡਿਫੈਂਸ ਵਲੰਟੀਅਰ ਜਾ ਕੇ ਡਿਊਟੀ ਕਰਦੇ ਨੇ। ਕੱਲ ਸਾਨੂੰ ਜੋ ਹੈ ਜੋ ਸਾਡੇ ਪਸ਼ੂਆਂ ਦੇ ਡਾਕਟਰ ਨੇ ਚੌਹਾਲ ਦੇ, ਉਹਨਾਂ ਦੀ ਡਿਊਟੀ ਲੱਗੀ ਹੋਈ ਸੀ ਕਿ ਤੁਸੀਂ ਜਿਹੜਾ ਹੈ ਰੋਡ ਤੋਂ ਪਸ਼ੂ ਹਟਾਉਣੇ ਤਾਂ ਕਿ ਰੋਡ ਐਕਸੀਡੈਂਟ ਨਾ ਹੋਵੇ। ਉਹਨਾਂ ਦਾ ਸਾਨੂੰ ਮੈਸੇਜ ਲੱਗਾ ਮਾਨਯੋਗ ਸਾਡੇ ਐਸਡੀਐਮ ਮੈਡਮ ਦਾ। ਉਸੇ ਵੇਲੇ ਸਾਡੇ ਸਿਵਲ ਡਿਫੈਂਸ ਵਲੰਟੀਅਰ ਨੇ ਜੋ ਪਸ਼ੂਆਂ ਦੇ ਡਾਕਟਰ ਨੇ ਸਾਡੇ ਚੌਹਾਲ ਦੇ ਵਿੱਚ, ਉਸ ਟੀਮ ਦੇ ਨਾਲ ਜਾ ਕੇ ਸਾਡੇ ਸਿਵਲ ਡਿਫੈਂਸ ਵਲੰਟੀਅਰ ਸਾਡੇ ਵਿਕਾਸ ਜੀ ਗਏ, ਸਾਡੇ 4 ਵਲੰਟੀਅਰ ਹੋਰ ਗਏ, ਜਾ ਕੇ ਤੇ ਪੂਰਾ ਮੰਗੂਵਾਲ ਬਾਰਡਰ ਤੱਕ ਜੋ ਹੈ ਪਸ਼ੂਆਂ ਨੂੰ ਵੀ ਦੂਰ ਕਰਾਇਆ। ਉਸ ਤੋਂ ਇਲਾਵਾ ਜੇ ਕਿਸੇ ਨੂੰ ਕਿਸੇ ਵੇਲੇ ਵੀ ਕਿਸੇ ਤਰ੍ਹਾਂ ਦੀ ਹੈਲਪ ਚਾਹੀਦੀ ਹੋਵੇ ਤੇ ਸਾਡੇ ਸਿਵਲ ਡਿਫੈਂਸ ਵਲੰਟੀਅਰ ਹਰ ਵੇਲੇ ਤਿਆਰ ਰਹਿੰਦੇ ਨੇ। ਕੱਲ ਰਾਤੀ ਇੱਕ ਇੱਥੋਂ 1.5 ਕਿਲੋਮੀਟਰ ਅੱਗੇ ਇੱਕ ਕਾਰ ਨੂੰ ਅੱਗ ਲੱਗ ਗਈ ਤੇ ਸਾਡੇ ਨਾਲ ਕਮਲ ਭਾਜੀ ਸੀਗੇ, ਸਾਡੇ ਈਸ਼ਵਰ ਬਾਂਸਲ ਜੀ ਸੀਗੇ। ਉਸੇ ਵੇਲੇ ਹੀ ਉਸ ਕਾਰ ਦੀ ਅੱਗ ਨੂੰ ਬੁਝਾ ਕੇ ਤੇ ਉਹ ਯਾਤਰੀਆਂ ਨੂੰ ਸੁਰੱਖਿਅਤ ਜਿਹੜਾ ਉਹਨਾਂ ਦੇ ਘਰਾਂ 'ਚ ਪਹੁੰਚਾਇਆ ਗਿਆ। ਉਸ ਤੋਂ ਬਾਅਦ ਵਾਪਸ ਜਦੋਂ ਅਸੀਂ ਰਾਤੀ 1:30 ਵਜੇ ਆ ਰਹੇ ਸੀ ਤੇ ਕਾਫੀ ਜਾਮ ਲੱਗਾ ਸੀ। ਇੱਕ ਜਲੰਧਰ ਦੇ ਬੰਦੇ ਨੇ ਗਲਤ ਗੱਡੀ ਓਵਰਟੇਕ ਕੀਤੀ ਤੇ ਜਿਹੜੇ ਲੁਧਿਆਣੇ ਵਾਲੇ ਬੰਦੇ ਸੀ, ਉਹਨਾਂ ਨੇ ਆਪਸ 'ਚ ਹੱਥੋਂ ਪਾਈ ਹੋਣ ਲੱਗ ਪਏ, ਪੂਰਾ traffic ਜਾਮ ਕਰ ਦਿੱਤਾ ਤੇ ਉਹਨਾਂ ਨੂੰ traffic ਨੂੰ ਵੀ ਖੁਲਵਾਇਆ। ਪਰ ਉਹ ਜਦੋਂ ਆਪਸ 'ਚ ਇੱਕ ਦੂਜੇ ਨਾਲ ਇੰਨਾ ਹੋ ਗਏ ਕਿ ਉਹਨਾਂ ਨੇ ਇੱਕ ਦੂਜੇ ਦੀ ਗੱਡੀ ਦਾ ਸ਼ੀਸ਼ਾ ਵੀ ਤੋੜਤਾ। ਉਹਨਾਂ ਨੂੰ ਲੜਾਈ ਨੂੰ ਵੀ ਹਟਾਇਆ। ਲੜਾਈ ਹਟਾਉਣ ਤੋਂ ਬਾਅਦ ਉਹਨਾਂ ਨੂੰ ਕਰਾਇਆ। ਮੇਨ ਸਾਡਾ ਮੋਟਿਵ ਸੀ ਕਿ ਜੋ ਯਾਤਰੀ ਘਰੋਂ ਮਾਂ ਦੇ ਕਿਰਪਾ ਨਾਲ ਆਏ ਨੇ, ਉਹ ਯਾਤਰਾ ਕਰਕੇ ਸੁਰੱਖਿਅਤ ਆਪਣੇ ਘਰਾਂ 'ਚ ਪਹੁੰਚਣ ਔਰ ਕਿਸੇ ਤਰ੍ਹਾਂ ਦਾ ਕੋਈ ਲੜਾਈ ਝਗੜਾ ਨਾ ਕਰਨ ਤੇ ਉਹਦੇ ਨਾਲ ਨਾਲ ਜੋ ਹੈ traffic ਜਿਹੜੀ ਵਿਵਸਥਾ ਬਣੀ ਰਵੇ। ਤੇ ਉਸ ਦੇ ਨਾਲ ਨਾਲ ਥੋੜੀ ਦੇਰ ਪਹਿਲਾਂ ਹੀ ਇੱਥੇ ਇੱਕ ਹੁਣੇ ਦੋ ਬੱਚਿਆਂ ਨੂੰ ਪਕੜਿਆ ਗਿਆ ਸੀ ਕਿ ਇਹਨਾਂ ਨੇ ਚੋਰੀ ਕੀਤੀ। ਲੇਡੀ ਕਲੇਮ ਕਰ ਰਹੀ ਸੀ ਕਿ ਮੇਰੀ ਇਹਨੇ ਬਾਲੀ ਲਾਹੀ ਹੈ ਤੇ ਪੰਜਾਬ ਪੁਲਿਸ ਨੇ ਉਸ ਬੱਚਿਆਂ ਦੀ ਤਲਾਸ਼ੀ ਵੀ ਲਈ। ਉਹਨਾਂ ਬੱਚਿਆਂ ਕੋਲ ਕੁਝ ਨਹੀਂ ਲੱਭਾ, ਪਰ ਉਹਨਾਂ ਨੂੰ ਡਾਊਟ ਸੀ ਕਿ ਸ਼ਾਇਦ ਇਹਨਾਂ ਨਾਲ ਕੋਈ ਗੈਂਗ ਨਾ ਹੋਵੇ। ਤੇ ਹੁਣੇ ਹੀ ਲੋਕੀ ਜਿਹੜੇ ਇਕੱਠੇ ਹੋ ਕੇ ਕੁਝ ਬੱਚਿਆਂ ਨੂੰ ਉਹਨਾਂ ਨੂੰ ਮਾਰ ਵੀ ਰਹੇ ਸੀ, ਉਹਨਾਂ ਨੂੰ ਵੀ ਰੋਕਿਆ। ਰੋਕ ਕੇ ਤੇ ਉਹ ਪੁਲਿਸ ਨੂੰ ਰਿਕੁਐਸਟ ਕੀਤੀ ਕਿ ਤੁਸੀਂ ਇਹਨਾਂ ਨੂੰ ਥਾਣੇ ਲੈ ਜਾਓ, ਤਾਂ ਕਿ ਲੋਕੀ ਇੱਥੇ ਜੋ ਹੈਗੇ ਨੇ ਬੱਚਿਆਂ ਦੇ ਉੱਤੇ ਜਿਹੜਾ ਆਦਮੀ ਹੱਥ ਚੱਕੀ ਜਾਂਦੇ ਨੇ, ਉਹ ਵੀ ਗਲਤ ਹੈ। ਐਦਾਂ ਕਿਤੇ ਵੀ ਕਿਸੇ ਨਾਲ ਕੋਈ ਧੱਕਾ ਨਾ ਹੋਵੇ। ਜੋ ਸਾਡੀ ਡਿਊਟੀ ਮਾਨਯੋਗ ਡਿਪਟੀ ਕਮਿਸ਼ਨਰ ਜੀ ਨੇ ਲਗਾਈ ਹੈ, ਅਸੀਂ ਉਹਨੂੰ ਤਹਿ ਦਿਲੋਂ ਪੂਰਾ ਕਰ ਰਹੇ ਹਾਂ ਔਰ ਮਾਂ ਦੇ ਅੱਗੇ ਇਹੀ ਪ੍ਰਯਾਸ ਅਰਦਾਸ ਕਰਦੇ ਹਾਂ ਕਿ ਸਾਨੂੰ ਇਦਾਂ ਹੀ ਮਾਂ ਆਪਣੇ ਚਰਨਾਂ ਨਾਲ ਲਾ ਰੱਖੇ, ਇਦਾਂ ਹੀ ਸਾਡਾ ਮਾਂ ਸੇਵਾ ਸਾਡੇ ਤੋਂ ਦੇਸ਼ ਦੀ ਔਰ ਸਮਾਜ ਦੀ ਸੇਵਾ ਕਰਾਉਂਦੇ ਰਹੇ।
ਸਰ, ਅਸੀਂ ਦੇਖ ਰਹੇ ਹਾਂ ਕਿ ਹੁੱਲੜਬਾਜ਼ੀ ਵੀ ਜਿਹੜੇ ਕਿ ਨੌਜਵਾਨਾਂ ਵੱਲੋਂ ਕਿਤੇ ਨਾ ਕਿਤੇ ਦੇਖਣ ਨੂੰ ਮਿਲਦੀ ਹੈ, ਤਾਂ ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੇ ਨਾਲ ਟ੍ਰੀਟਮੈਂਟ ਜਾਂ ਪਰਸਨਲ ਲੈਵਲ ਤੇ ਕਿੰਨੇ ਕੁ ਜਿਹੜੇ ਕਿ ਲੋਕ ਨੇ ਉਹ ਸਮਝਾ ਚੁੱਕੇ ਹੋ?
ਪਰਸੋਂ ਸਾਡੇ ਕੋਲ ਇੱਕ ਸਲਵਾੜੇ ਬਾਈਪਾਸ ਤੇ ਕੇਸ ਆਇਆ ਸੀ। ਉੱਥੇ ਕੀ ਹੈ, ਇੱਕ ਬੰਦੇ ਨੇ ਆਪਣੀ ਵਾਈਫ ਵੀ ਨਾਲ ਬਿਠਾਈ, ਗੱਭੇ ਬੱਚਾ ਵੀ ਬਿਠਾਇਆ ਹੋਇਆ। ਪੰਜਾਬ ਪੁਲਿਸ ਵਾਲਾ ਹੂਟਰ ਉਹਨੇ ਆਪਣੇ ਮੋਟਰਸਾਈਕਲ ਤੇ ਲਗਾਇਆ ਹੋਇਆ ਸੀ। ਉਹਨੂੰ ਰੋਕਿਆ ਕਿ ਤੂੰ ਮੋਟਰਸਾਈਕਲ ਤੇ ਹੂਟਰ ਨਾ ਲਗਾ, ਕਿਉਂਕਿ ਬੜਾ ਰੈਸ਼ ਡਰਾਈਵਿੰਗ ਕਰ ਰਿਹਾ ਸੀ। ਤੇ ਜਦੋਂ ਉਹਨੇ ਜ਼ਿਆਦਾ ਨਹੀਂ ਮੰਨਿਆ, ਫਿਰ ਉਹਨੂੰ ਰੋਕ ਕੇ ਜਦੋਂ ਉਹਦੀ ਮੂਵੀ ਬਣਾਈ, ਉਹਦੀ ਤਾੜਨਾ ਕੀਤੀ, ਉਸ ਤੋਂ ਸਮਝਾਇਆ ਤੇ ਉਹਨੇ ਉਹ ਹੂਟਰ ਬੰਦ ਕੀਤਾ। ਹੋਰ ਵੀ ਜਿਹੜੇ ਕਈ ਟਰੈਕਟਰਾਂ ਉੱਤੇ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਨੂੰ ਵੀ ਰਿਕੁਐਸਟ ਕਰੀਦੀ ਹੈ ਕਿ ਤੁਸੀਂ ਪਲੀਜ਼ ਨਾ ਕਰੋ। ਔਰ ਜਿਹੜੇ ਕੋਈ ਉੱਚੀ ਸਾਊਂਡ ਲਗਾਉਂਦੇ ਨੇ, ਉਹਨਾਂ ਨੂੰ ਵੀ ਰਿਕੁਐਸਟ ਕਰੀਦੀ ਕਿ ਪਲੀਜ਼ ਆਪਣੀ ਜੋ ਸਾਊਂਡ ਹੈ ਉਹਨੂੰ ਆਪਣੇ ਇਸ ਤਰ੍ਹਾਂ ਰੱਖੋ ਕਿ ਨਾਲ ਦੇ ਕਿਸੇ ਨੂੰ ਪ੍ਰੋਬਲਮ ਨਾ ਹੋਵੇ।
ਸਰ, ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਆ ਰਹੇ ਨੇ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਕੀ ਅਪੀਲ ਕਰਨਾ ਚਾਹੋਗੇ?
ਸਾਰਿਆਂ ਨੂੰ ਜੀ ਆਪ ਜੀ ਦੇ ਮਾਧਿਅਮ ਤੋਂ, ਆਪ ਜੀ ਦੇ ਚੈਨਲ ਦੇ ਮਾਧਿਅਮ ਤੋਂ hoshiarpurnews ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜੋ ਸਾਡੇ ਇਹਨੂੰ ਚਲਾਉਣ ਵਾਲੇ, ਬਣਾਉਣ ਵਾਲੇ ਸਾਡੇ ਬਿੱਟੂ ਭਾਜੀ, ਬਿੱਟੂ ਕਸ਼ਯਪ ਜੀ ਤੇ ਉਹਨਾਂ ਦੇ ਜੋ ਸੁਪੁੱਤਰ ਨੇ ਚੇਤਨ ਕਸ਼ਯਪ ਜੀ। ਤੇ ਬੜੀ ਖੁਸ਼ੀ ਹੁੰਦੀ ਹੈ ਜਦੋਂ ਬਿੱਟੂ ਭਾਜੀ ਦੇ ਪਦ ਚਿੰਨ੍ਹਾਂ ਤੇ ਚੱਲਦੇ ਹੋਏ ਚੇਤਨ ਕਸ਼ਯਪ ਜੀ ਬਹੁਤ ਵਧੀਆ ਰਿਪੋਰਟਿੰਗ ਕਰਦੇ ਨੇ ਔਰ ਬੜੇ ਓਨੈਸਟ ਪੱਤਰਕਾਰ ਨੇ ਔਰ ਉਹਨਾਂ ਦੀ ਜੋ ਟੀਮ ਹੈ ਉਹ ਵੀ ਸਾਰੀ ਬੜੀ ਓਨੈਸਟਲੀ ਡਿਊਟੀ ਕਰ ਰਹੀ ਹੈ। ਤੇ ਇਹੀ ਆਪ ਜੀ ਦੇ ਮਾਧਿਅਮ ਤੋਂ ਇਹ ਰਿਕੁਐਸਟ ਕਰਾਂਗੇ ਕਿ ਜੋ ਹੈ ਆਪਾਂ ਹੁੱਲੜਬਾਜੀ ਨਾ ਕਰੀਏ ਤੇ ਮਾਂ ਦੇ ਮੇਲੇ ਆ, ਉਹਨਾਂ ਮੇਲਿਆਂ ਦਾ ਆਨੰਦ ਮਾਣੀਏ ਤੇ ਮਾਂ ਤੋਂ ਇਹੀ ਅਰਦਾਸ ਕਰੀਏ ਕਿ ਸਾਡੇ ਪਰਿਵਾਰ ਵਿੱਚ ਖੁਸ਼ਹਾਲੀ ਲਿਆਵੇ, ਸੁੱਖ ਸ਼ਾਂਤੀ ਆਵੇ ਤੇ ਅਸੀਂ ਹੁੱਲੜਬਾਜੀ ਨਾ ਕਰੀਏ। ਤੇ ਕੁਝ ਬੰਦੇ ਦੋ ਦੋ ਤਿੰਨ ਤਿੰਨ ਬਹਿ ਕੇ ਵੀ ਜਾਂਦੇ ਨੇ। ਬਹੁਤ ਬੰਦਿਆਂ ਨੂੰ ਰੋਕਿਆ। ਉਹਨਾਂ ਦੇ ਮਾਪੇ ਦੇ ਅੱਗੇ ਵੀ ਇਹੀ ਰਿਕੁਐਸਟ ਆ ਕਿ ਪਲੀਜ਼ ਆਪਣੇ ਬੱਚਿਆਂ ਨੂੰ ਗੱਡੀਆਂ ਨਾ ਦਿਵੋ, ਮੋਟਰਸਾਈਕਲ ਸਕੂਟਰ ਨਾ ਦਿਓ। ਜਦੋਂ ਇਹ ਟ੍ਰਿਪਲ ਰਾਈਡਿੰਗ ਕਰਦੇ ਨੇ, ਕਈ ਚਾਰ ਚਾਰ ਵੀ ਰਾਈਡਿੰਗ ਕਰਦੇ ਸੀ, ਪਕੜੇ, ਰੋਕਿਆ, ਸਮਝਾਇਆ ਬੱਚਿਆਂ ਨੂੰ। ਉਹ ਬੱਚੇ ਨੇ, ਪਰ ਉੱਥੇ ਉਹਨਾਂ ਦੇ ਮਾਪੇ ਦੀ ਡਿਊਟੀ ਹੋਰ ਵੱਧ ਜਾਂਦੀ ਹੈ ਕਿ ਆਪਣੇ ਬੱਚਿਆਂ ਨੂੰ ਆਪਣੇ ਕੰਟਰੋਲ 'ਚ ਰੱਖਣ, ਇਦਾਂ ਦੇ ਬੱਚਿਆਂ ਨੂੰ ਗੱਡੀਆਂ ਨਾ ਦੇਣ, ਖਾਸ ਕਰ ਇਦਾਂ ਰਸ਼ ਵਿੱਚ ਨਾ ਭੇਜਣ।
ਸੋ ਇਹ ਸਿਵਲ ਡਿਫੈਂਸ ਵਲੰਟੀਅਰਸ ਦੀ ਟੀਮ ਦੇ ਨਾਲ ਗੱਲਬਾਤ ਕੀਤੀ ਗਈ ਹੈ, ਜਿਨ੍ਹਾਂ ਦੇ ਵੱਲੋਂ ਵੀ ਜਿਹੜਾ ਕਿ ਪ੍ਰਸ਼ਾਸਨ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਜਿਹੜੀਆਂ ਕਿ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤਾਂ ਓਵਰਆਲ ਜਿਹੜੀ ਕਿ ਇੱਕੋ ਹੀ ਅਪੀਲ ਹੈ, ਭਾਵੇਂ ਉਹ ਪੁਲਿਸ ਪ੍ਰਸ਼ਾਸਨ ਹੋਵੇ ਜਾਂ ਫਿਰ ਇਹ ਵਲੰਟੀਅਰਸ ਹੈ, ਇੱਕੋ ਹੀ ਅਪੀਲ ਜਿਹੜੀ ਕਿ ਸਾਰਿਆਂ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਜਿਹੜਾ ਕਿ ਧਾਰਮਿਕ ਮਾਹੌਲ ਹੈ, ਇਸ ਦੇ ਵਿੱਚ ਲੋਕ ਨੇ ਕਈ ਜਾਂ ਨੌਜਵਾਨ ਨੇ, ਉਹ ਹੁੱਲੜਬਾਜ਼ੀ ਕਰਦੇ ਨਜ਼ਰ ਵੀ ਆ ਰਹੇ ਨੇ। ਤਾਂ ਉਹਨਾਂ ਅੱਗੇ ਇਹੀ ਅਪੀਲ ਹੈ ਕਿ ਅਜਿਹੀਆਂ ਜਿਹੜੀਆਂ ਕਿ ਹਰਕਤਾਂ ਨੇ, ਹੁੱਲੜਬਾਜ਼ੀ ਨਾ ਕੀਤੀ ਜਾਵੇ, ਕਿਉਂਕਿ ਧਾਰਮਿਕ ਮਾਹੌਲ ਨੂੰ ਖਰਾਬ ਜਿਹੜਾ ਕਿ ਨਹੀਂ ਕਰਨਾ ਚਾਹੀਦਾ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਲੋਕ ਨੇ ਮਾਤਾ ਚਿੰਤਪੂਰਨੀ ਜੀ ਦੇ ਦਰਬਾਰ ਨਾਲ ਆਸਥਾ ਰੱਖਦੇ ਨੇ ਤੇ ਕਿਸੇ ਵੀ ਤਰ੍ਹਾਂ ਦਾ ਇਨਡਿਸਿਪਲਿਨ ਹੈ ਕਿਸੇ ਵੱਲੋਂ ਕ੍ਰੀਏਟ ਨਹੀਂ ਹੋਣਾ ਚਾਹੀਦਾ।